ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਅੱਜ ਖੂਨਦਾਨ ਕੈਂਪ, ਜਿਹੜੇ ਕਿ ਬੱਚੇ ਸੜਕ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਜਾਨਾਂ ਗਈ, ਉਹਨਾਂ ਦੇ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਆਯੋਜਨ ਕੀਤਾ ਗਿਆ ਹੈ। ਜਿਹੜੇ ਬੱਚੇ ਸੜਕ ਹਾਦਸਿਆਂ ਵਿੱਚ ਜਿਨ੍ਹਾਂ ਦੀ ਜਾਨਾਂ ਗਈ, ਉਹਨਾਂ ਦੀ ਯਾਦ ਦੇ ਵਿੱਚ ਸ਼ਹਿਰ ਵਾਸੀਆਂ ਵੱਲੋਂ ਇਹ ਜਿਹੜਾ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਥੈਲੀਸੈਮੀ ਪੀੜਤ ਬੱਚਿਆਂ ਦੇ ਲਈ, ਕਿਉਂਕਿ ਉਹਨਾਂ ਦੀ ਜ਼ਿੰਦਗੀ ਬਚਾਉਣੀ ਬਹੁਤ ਜ਼ਰੂਰੀ ਹੈ। ਉਸ ਦੇ ਲਈ ਲਗਾਤਾਰ ਇਸ ਤਰ੍ਹਾਂ ਕੈਂਪ ਲਾਏ ਜਾਂਦੇ, ਕਿਉਂਕਿ ਉਹਨਾਂ ਬੱਚਿਆਂ ਨੂੰ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਉਸ ਕਰਕੇ ਇਹ ਖੂਨਦਾਨ ਕੈਂਪ ਇੱਕ ਉਨ ਬੱਚਿਆਂ ਦੀ ਯਾਦ ਦੇ ਵਿੱਚ ਹੈ ਜਿਨ ਬੱਚਿਆਂ ਕੀ ਸੜਕ ਹਾਦਸੇ ਵਿੱਚ ਜਾਨ ਗਈ ਸੀ। ਅੱਜ ਫਾਦਰ ਡੇ ਵੀ ਹੈ ਔਰ ਬੱਚਿਆਂ ਦੇ ਮਾਤਾ ਪਿਤਾ ਵੱਲੋਂ ਉਨ ਬੱਚਿਆਂ ਨੂੰ ਇੱਕ ਸ਼ਰਧਾਂਜਲੀ ਵੀ ਹੈ ਵੱਲੋਂ ਜਿਹੜੇ ਸ਼ਹਿਰ ਵਾਸੀ ਹੈ ਉਹਨਾਂ ਵੱਲੋਂ ਵੀ ਜਿਹੜਾ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਅਸੀਂ ਗੱਲਬਾਤ ਕਰਦੇ ਹਾਂ, ਇੱਥੇ ਖੜੇ ਸਾਡੇ ਭਾਈ ਸਾਹਿਬ, ਕਿਆ ਕਹੋਗੇ ਅੱਜ ਜਿਹੜੇ ਖੂਨਦਾਨ ਕੈਂਪ ਲਾਇਆ ਗਿਆ ਬੱਚਿਆਂ ਦੀ ਯਾਦ ਦੇ ਵਿੱਚ?
ਇਹ ਜੋ ਅੱਜ ਦਾ ਖੂਨਦਾਨ ਕੈਂਪ ਹੈ ਜੀ, ਇਹ ਸਾਡੇ ਉਹ ਨੰਨੇ ਫੁੱਲ ਜੋ ਸਮਾਜ ਵਿੱਚ ਵਿਚਰਨ ਤੋਂ ਪਹਿਲਾਂ ਹੀ ਸਾਡੇ ਤੋਂ ਦੂਰ ਚਲੇ ਗਏ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਜੋ ਬਲੱਡ ਕੈਂਪ ਲਗਾਇਆ ਜਾ ਰਿਹਾ ਜੀ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਔਰ ਮੈਂ ਧੰਨਵਾਦ ਕਰਾਂਗਾ ਸਾਡੇ ਸ਼ਹਿਰ ਨਿਵਾਸੀਆਂ ਨੂੰ, ਜਿਨ੍ਹਾਂ ਨੇ ਸਾਡਾ ਇਹ ਜੋ ਪ੍ਰੋਗਰਾਮ ਹੈ ਉਹ ਸਫਲ ਬਣਾਇਆ ਔਰ ਵੱਧ ਚੜ੍ਹ ਕੇ ਖੂਨਦਾਨ ਕਰਨ ਲਈ ਇੱਥੇ ਅੱਜ ਨੌਜਵਾਨ ਔਰ ਹਰ ਸਮਾਜ ਦਾ ਇਨਸਾਨ ਇੱਥੇ ਪਹੁੰਚ ਰਿਹਾ ਹੈ ਜੀ।
ਖੂਨਦਾਨ ਕਰਨ ਨਾਲ ਕਿੰਨਾ ਕੁ ਮਤਲਬ ਜ਼ਰੂਰੀ ਹੈ, ਕਿੰਨਾ ਕੁ ਮਤਲਬ ਇਸ ਕੀ ਇੰਪੋਰਟੈਂਸ ਹੁੰਦੀ ਹੈ ਖੂਨਦਾਨ ਕਰ ਕਿੰਨੇ ਕਿਵੇਂ ਤੁਸੀਂ ਤਾਂ ਕਰਦੇ ਰਹਿੰਦੇ ਹੋ?
ਖੂਨ ਖੂਨਦਾਨ ਕਰਨਾ ਬਹੁਤ ਹੀ ਮਹੱਤਵਪੂਰਨ ਹੈ ਜੀ। ਖੂਨਦਾਨ ਕਰਨ ਨਾਲ ਆਪਣੇ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਜੀ। ਮੈਂ ਅਪੀਲ ਕਰਾਂਗਾ ਨੌਜਵਾਨਾਂ ਨੂੰ ਕਿ ਉਹ ਕਿਸੇ ਵੀ ਚੱਕਰ ਵਿੱਚ ਨਾ ਪੈਣ। ਉਹ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੋਵੇ ਕਿ ਕਿਸੇ ਨੂੰ ਖੂਨਦਾਨ ਕਰਨਾ ਹੈ, ਤਾਂ ਉਹ ਜਾ ਕੇ ਆਪਣਾ ਖੂਨਦਾਨ ਜ਼ਰੂਰ ਕਰਕੇ ਆਉਣ। ਖੂਨਦਾਨ ਮਹਾਦਾਨ।
ਅੱਜ ਜਿਹੜਾ ਇਹ ਕੈਂਪ ਹੈ, ਸਾਡੇ ਜਿਹੜੇ ਸਮਾਜ ਦੇ ਵਿੱਚ ਸੱਤ ਬੱਚੇ, ਨੰਨੇ ਮੰਨੇ ਫੁੱਲਾਂ ਵਰਗੇ ਬੱਚੇ ਜਿਹੜੇ, ਔਰ ਇੱਕ ਡਰਾਈਵਰ ਦੀ ਜਿਹੜੀ ਐਕਸੀਡੈਂਟ ਦੇ ਵਿੱਚ ਜਿਹੜੀ ਇੱਕ ਕਹਿੰਦੇ ਨੇ ਵੀ ਮੌਤ ਵੀ ਨਹੀਂ ਕਹਿ ਸਕਦੇ, ਸ਼ਹੀਦੀ ਹੋਈ ਸੀਗੀ, ਉਹਨਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਲਗਾਇਆ ਜਾ ਰਿਹਾ। ਇਹ ਜਿਹੜੇ ਬਲੱਡ ਦੇਣ ਆ ਰਹੇ ਨੇ, ਮੈਂ ਉਹਨਾਂ ਨੂੰ ਇਹੀ ਕਹਾਂਗਾ, ਜਿਹੜੇ ਇਹ ਬਲੱਡ ਦੇ ਰਹੇ ਨੇ, ਇਹ ਸੱਚੀ ਸੁੱਚੀ ਸ਼ਰਧਾਂਜਲੀ ਜਿਹੜੀ ਹੈ ਉਸ ਉਹਨਾਂ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਤੇ ਉਹਨਾਂ ਬੱਚਿਆਂ ਦੀ ਜਾਨ, ਥੈਲੇਸੀਮੀਆ ਤੋਂ ਪੀੜਤ ਬੱਚਿਆਂ ਦੀ ਜਾਨ ਵੀ ਬਚਾਈ ਜਾ ਰਹੀ ਹੈ।
ਕਿੰਨੇ ਕਿੰਨੇ
ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਇਹਨੂੰ ਇਸ ਬਲੱਡ ਕੈਂਪ ਨੂੰ ਕਾਮਯਾਬ ਕੀਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਅਤੇ ਸਾਰਿਆਂ ਨੂੰ ਸੰਦੇਸ਼ ਵੀ ਦੇਣਾ ਚਾਹਾਂਗਾ ਵੀ ਇਹ ਜਿਹੜਾ ਬਲੱਡ ਕੈਂਪ ਹੈ ਥੈਲੇਸੀਮੀਆ ਬੱਚਿਆਂ ਵਾਸਤੇ ਹੈ ਔਰ ਇਹ ਹਰੇਕ ਬੰਦੇ ਨੂੰ ਇੱਥੇ ਆ ਕੇ ਜਿਨ੍ਹਾਂ ਨੂੰ ਜਿਹੜੇ ਦੇ ਸਕਦੇ ਨੇ ਪ੍ਰੈਕਟੀਕਲੀ, ਉਹ ਦੇ ਸਕਦੇ, ਉਹ ਦੇਣ ਆ ਕੇ ਇੱਥੇ, ਤੇ ਇਹ ਜਿਹੜਾ ਤਿੰਨ ਮਹੀਨੇ ਦੇ ਵਿੱਚ ਪ੍ਰੈਕਟੀਕਲੀ ਵਾਪਸ ਪੂਰਾ ਹੋ ਜਾਂਦਾ।
ਠੀਕ ਹੈ। ਖੂਨਦਾਨ ਅੱਜ ਬੱਚਿਆਂ ਦੀ ਯਾਦ ਦੇ ਵਿੱਚ ਲਾਇਆ ਗਿਆ ਕੈਂਪ।
ਅੱਜ ਫਾਦਰਸ ਡੇ ਵਾਲੇ ਦਿਨ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼ਿਵ ਸ਼ੰਕਰ ਯੂਥ ਸੇਵਾ ਦਲ ਵਾਲਿਆਂ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਖੂਨਦਾਨ ਦਾ ਕੈਂਪ ਲਗਾਇਆ ਹੈ ਥੈਲੇਸੀਮੀਆ ਬੱਚਿਆਂ ਦੀ ਪੀੜਤ ਬੱਚਿਆਂ ਦੇ ਲਈ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਖੂਨਦਾਨ ਕਰੋ ਤੇ ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸ਼ਿਵ ਸ਼ੰਕਰ ਯੂਥ ਕਲੱਬ ਵਾਲਿਆਂ ਨੇ ਜਿਹੜਾ ਹੈ ਇਹ ਬੱਚਿਆਂ ਦੀ ਯਾਦ ਦੇ ਵਿੱਚ ਜਿਹੜਾ ਹੈ, ਜੋ ਕਿ ਬੱਚੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਹੈ, ਇਹ ਜਿਹੜਾ ਹੈ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਅਸੀਂ ਇਹ ਕਹਿੰਦੇ ਵੀ ਹਰ ਸਾਲ ਜਿਹੜਾ ਹੈ ਇਹ ਖੂਨਦਾਨ ਜਿਹੜਾ ਹੈ ਕੈਂਪ ਇਹਨਾਂ ਬੱਚਿਆਂ ਦੀ ਯਾਦ 'ਚ ਲਗਾਇਆ ਜੇ, ਹੋਰ ਵੀ ਵਧੀਆ ਕੰਮ ਕੀਤੇ ਜਾਣ ਇਸ ਦੇ ਨਾਲ।
ਸ਼ਿਵ ਸ਼ੰਕਰ ਸੇਵਾ ਦਲ ਯੂਥ ਵੱਲੋਂ ਸਮਾਣਾ ਸ਼ਹਿਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੈਂਪ ਨੇ ਸਮਾਜ ਸੇਵਾ ਦੇ ਤੌਰ 'ਤੇ ਲਾਏ ਜਾਂਦੇ ਨੇ, ਪਰ ਇਹ ਇੱਕ ਵਿਲੱਖਣ ਕੈਂਪ ਹੈ ਜਿਹੜਾ ਸੱਤ ਬੱਚੇ ਸ਼ਹੀਦ ਐਕਸੀਡੈਂਟ ਦੇ ਵਿੱਚ ਹੋਏ, ਉਹਨਾਂ ਦੇ ਮਾਪਿਆਂ ਨੂੰ ਰਿਲੀਫ ਦੇਣ ਵਾਸਤੇ ਖੂਨਦਾਨ ਕੈਂਪ ਹੈ ਜਿਹੜਾ ਸ਼ਿਵ ਸ਼ੰਕਰ ਯੂਥ ਕਲੱਬ ਕੰਨੀਓ ਲਾਇਆ ਗਿਆ।
ਇੱਕ ਚਾਬੀ ਸਕੂਟੀ ਦੀ ਜਿਹੜੀ ਮਿਲੀ ਹੈ, ਉਹ ਸਟੇਜ ਤੋਂ ਆ ਕੇ ਜਿਨ੍ਹਾਂ ਦੀ ਕਿਸੇ ਦੀ ਚਾਬੀ ਡਿੱਗੀ ਆ, ਉਹ ਲੈ ਲੈਣ।
ਸੇਵਾ ਸ਼ੰਕਰ ਯੂਥ ਕਲੱਬ ਜੋ ਵੀ ਇਹ ਖੂਨ ਇਕੱਠਾ ਕਰਦਾ, ਬਲੱਡ ਇਕੱਠਾ ਕਰਦਾ, ਇਹ ਥੈਲੇਸੀਮੀਆ ਦੇ ਬੱਚਿਆਂ ਨੂੰ ਦਿੱਤਾ ਜਾਊਗਾ, ਜਿਨ੍ਹਾਂ ਦੀ ਕਿ ਦੇਖ ਰੇਖ ਬਹੁਤ ਘੱਟ ਹੁੰਦੀ ਹੈ।
ਸਕੂਟੀ ਦੀ ਇੱਕ ਚਾਬੀ ਹੈ, ਉਹ ਮਿਲੀ ਹੈ, ਜਿਸ ਕਿਸੇ ਵੀਰ ਦੀ ਡਿੱਗੀ ਆ, ਉਹ ਸਟੇਜ ਤੋਂ ਲੈ ਲੈਣ ਜੀ।
ਸਮਾਣਾ ਸ਼ਹਿਰ ਦੇ ਵੱਲੋਂ ਇਹ ਖੂਨ ਦਿੱਤਾ ਹੋਇਆ ਬਹੁਤ ਦਾਨ ਦਾ ਕੰਮ ਹੈ। ਮੈਂ ਸ਼ਿਵ ਸ਼ੰਕਰ ਯੂਥ ਕਲੱਬ ਦਾ ਬਹੁਤ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਅਤੇ ਸ਼ਹੀਦ ਬੱਚਿਆਂ ਦੇ ਮਾਂ-ਬਾਪ ਨੂੰ ਰਾਹਤ ਮਿਲੀ ਹੈ।
ਸੋ ਅੱਜ ਦੇ ਇਸ ਕੈਂਪ ਦੇ ਵਿੱਚ ਖੂਨਦਾਨ ਕਰਨ ਵਾਲੇ ਸਾਰੇ ਖੂਨਦਾਨੀਆਂ ਨੂੰ।
ਠੀਕ ਹੈ, thank you.
ਦੇਖੋ, ਖੂਨਦਾਨ ਮਹਾਦਾਨ ਕਿਹਾ ਗਿਆ। ਅਸੀਂ ਸਾਰੇ ਧੰਨਵਾਦੀ ਹਾਂ ਸ਼ਿਵ ਸ਼ੰਕਰ ਯੂਥ ਕਲੱਬ ਦੇ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਬੱਚਿਆਂ ਦੀ ਯਾਦ 'ਚ ਕਿ ਥੈਲੇਸੀਮੀਆ ਪੀੜਤ ਬੱਚਿਆਂ ਨੂੰ ਵਾਸਤੇ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਸਮਾਣੇ ਤੋਂ ਫਿਰ ਕਾਫੀ ਲੋਕਾਂ ਨੇ ਜਿਹੜਾ ਇਸ ਵਿੱਚ ਸਹਿਯੋਗ ਦਿੱਤਾ ਹੈ ਔਰ ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇਹ ਖੂਨ ਜਿਹੜਾ ਹੈ ਬਹੁਤ ਸਾਰੇ ਬੱਚਿਆਂ ਦੀ ਅੱਗੇ ਜਾਨ ਬਚਾਏਗਾ, ਤਾਂ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਸਕੂਨ ਪਹੁੰਚੇਗਾ ਕਿ ਚਲੋ ਸਾਡੇ ਬੱਚੇ ਗਏ, ਲੇਕਿਨ ਉਹਨਾਂ ਦੀ ਯਾਦ ਵਿੱਚ ਜਿਹੜੇ ਵੀ ਕੋਈ ਸਮਾਜ ਸੇਵੀ ਵਧੀਆ ਕੰਮ ਕਰ ਰਹੇ ਨੇ, ਉਸ ਨਾਲ ਸਮਾਜ ਦੇ ਵਿੱਚ ਬੱਚਿਆਂ ਨੂੰ ਜਾਂ ਹੋਰ ਲੋਕਾਂ ਨੂੰ ਜੋ ਫਾਇਦਾ ਹੋਵੇਗਾ, ਉਸ ਨਾਲ ਸਾਨੂੰ ਕਿਤੇ ਨਾ ਕਿਤੇ ਸੰਤੁਸ਼ਟੀ ਜਿਹੜੀ ਉਹ ਮਿਲੇਗੀ।
ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਜਿਹੜਾ ਇਹ ਕੈਂਪ ਦਾ ਆਯੋਜਨ ਕੀਤਾ ਗਿਆ, ਇਸ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਔਰ ਖੂਨਦਾਨ ਕਰਨ ਨਾਲ ਤੁਹਾਡੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ। ਖੂਨਦਾਨ ਇੱਕ ਮਹਾਦਾਨ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.